ਸਤਿ ਸ੍ਰੀ ਅਕਾਲ ਜੀ, ਪੰਜਾਬ ਟੀਵੀ ਆਸਟ੍ਰੇਲੀਆ ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ, ਅੱਜ ਸਾਊਥ ਮਰੰਗ ਦੇ ਵਿੱਚ ਜੁੜੇ ਹੋਏ ਨੇ ਸਾਰੇ, ਮੀਟ ਐਂਡ ਗ੍ਰੀਟ ਚੱਲ ਰਹੀ ਹੈ ਔਰ ਤੁਹਾਨੂੰ ਪਤਾ ਹੈ ਕਿ ਅੱਜ ਸਾਰੇ ਜੋ ਹੈ ਲੋਕੀ ਇੱਥੇ ਇਕੱਠੇ ਹੋਏ ਨੇ ਔਰ ਸਪਾਂਸਰਸ ਇੱਥੇ ਮੀਟ ਐਂਡ ਗ੍ਰੀਟ ਦੇ ਵਿੱਚ ਆਏ ਹੋਏ ਨੇ ਔਰ ਸਪਾਂਸਰ ਦੇ ਨਾਲ ਨਾਲ ਇੱਕ ਉਹ ਕਪਲ ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਿਤ ਚਿਹਰੇ ਨੇ, Mr and Mrs Kaindal, ਜੋ ਸਾਡੇ ਨਾਲ ਜੁੜੇ ਨੇ ਪੰਜਾਬ ਟੀਵੀ ਆਸਟ੍ਰੇਲੀਆ ਦੇ ਪਲੇਟਫਾਰਮ ਤੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, Mr and Mrs Kaindal ਦਾ ਮੈਂ ਸਵਾਗਤ ਕਰਦਾ। ਮੇਰੇ ਮੂੰਹੋਂ ਪਹਿਲਾਂ ਮਿਸਿਸ ਨਿਕਲ ਗਿਆ ਕਿਉਂਕਿ ਲੇਡੀਜ਼ ਫਸਟ ਹੁੰਦੀ ਹੈ। <laughs> ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ। ਔਰ ਥੋੜ੍ਹਾ ਦਰਸ਼ਕਾਂ ਨੂੰ ਆਪਣੇ ਬਾਰੇ ਦੱਸੋ। ਵੈਸੇ ਦੱਸਣ ਦੀ ਲੋੜ ਨਹੀਂ ਕਿਉਂਕਿ ਤੁਹਾਡੀ ਜੋ ਪਹਿਚਾਣ ਹੈ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ, ਤੁਸੀਂ ਜਾਣੇ ਪਛਾਣੇ ਚਿਹਰੇ ਹੋ। ਮੈਲਬਨ ਜਿੱਦਾਂ ਤਰੱਕੀਆਂ ਕਰ ਰਿਹਾ ਹੈ ਔਰ ਸੋਸ਼ਲ ਮੀਡੀਆ ਦਾ ਅਦਾਰਾ, ਸੋਸ਼ਲ ਮੀਡੀਆ ਇੱਕ ਕਹਿੰਦੇ ਨੇ ਕਿ ਕੁਇਕ ਇੱਕ ਚੁਟਕੀ ਅਮਰੀਕਾ ਦੇ ਵਿੱਚ ਵੱਜਦੀ ਹੈ, ਉਹ ਆਸਟ੍ਰੇਲੀਆ 'ਚ ਜਾਂ ਇੰਡੀਆ 'ਚ ਕਿੱਥੇ ਬੈਠੇ ਤੁਸੀਂ ਸੁਣ ਸਕਦੇ ਹੋ। ਤੇ ਸੋਸ਼ਲ ਮੀਡੀਆ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੱਦਾਂ ਚੇਂਜ ਕੀਤਾ ਤੇ ਅੱਜ ਤੁਸੀਂ ਕਿੱਦਾਂ ਦਾ ਫੀਲ ਕਰ ਰਹੇ ਹੋ, ਦਰਸ਼ਕਾਂ ਨਾਲ ਸਾਂਝਾ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਭ ਨੂੰ, ਸਾਰਿਆਂ ਨੂੰ, ਤੇ thank you so ਮੱਚ ਤੁਹਾਡਾ ਵੀ ਇੰਟਰਵਿਊ ਵਾਸਤੇ। ਤੇ ਮੇਨਲੀ ਸਾਡਾ ਇਹ ਹੈ ਕਿ ਸੋਸ਼ਲ ਮੀਡੀਆ ਤੇ ਸਾਡਾ ਜਿਹੜਾ ਕੰਸੈਪਟ ਹੈਗਾ ਆਪਣਾ, ਇੱਕ ਬਿਲਕੁਲ ਸਿੰਪਲ ਜਿਹਾ ਕੰਸੈਪਟ ਆ ਕਾਮੇਡੀ ਦਾ, ਹਸਬੈਂਡ ਵਾਈਫ ਡੇਲੀ ਦਾ। ਤੇ ਅਸੀਂ ਕੋਸ਼ਿਸ਼ ਇਹੀ ਕਰਦੇ ਸਾਡੀ ਲਾਈਫ ਬਾਰੇ, ਜਿੱਦਾਂ ਕਹਿੰਦੇ ਵੀ ਜੋ ਵੀ ਸਾਡੀ ਲਾਈਫ 'ਚ ਡੇਲੀ ਆਪਾਂ ਛੋਟੇ ਛੋਟੇ ਖੁਸ਼ੀ ਦੇ ਪਲ ਹੁੰਦੇ ਆ, ਉਹੀ ਆਪਾਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸੋਸ਼ਲ ਮੀਡੀਆ 'ਤੇ, ਤਾਂ ਕਿ ਸਾਨੂੰ ਦੇਖ ਕੇ ਕੋਈ ਬੰਦਾ ਸੈਡ ਹੈਗਾ ਜਾਂ ਕੋਈ ਥੱਕਿਆ ਟੁੱਟਿਆ ਆਇਆ ਕੰਮ ਤੋਂ, ਜਦੋਂ ਵੀ ਘਰੇ ਆਉਂਦਾ, ਕੋਈ 10 ਸਕਿੰਟ ਦੀ, 30 ਸਕਿੰਟ ਦੀ ਵੀਡੀਓ ਦੇਖ ਕੇ ਉਹਦੇ ਚਿਹਰੇ 'ਤੇ ਹਾਸਾ ਆ ਜੇ, ਇਹੀ ਸਾਡਾ ਮੋਟਿਵ ਹੁੰਦਾ।
ਕਿਉਂਕਿ ਹੰਝੂ ਸਾਰੇ ਵੰਡ ਰਹੇ ਨੇ, ਹਸਾਣਾ ਬਹੁਤ ਔਖਾ ਹੁੰਦਾ ਹੈ। ਤੇ ਮਿਸਿਸ ਕੈਂਦਲ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਜਿਹੜੀ ਤੁਹਾਡੀ ਵੀਡੀਓ ਦਾ ਕੰਟੈਂਟ ਹੁੰਦਾ ਹੈ, ਬੜਾ ਵੱਖਰਾ ਜਿਹਾ ਸਿੰਪਲ ਹੁੰਦਾ, ਲੇਕਿਨ ਉਹਦੇ ਵਿੱਚ ਇੱਕ ਵੱਖਰੀ ਜਿਹੀ ਗੱਲ ਹੁੰਦੀ ਹੈ। ਲਾਸਟ 'ਚ ਆ ਕੇ ਜਿਹੜਾ ਇੱਕ ਕਲਿੱਕ ਵੱਜਦਾ ਨਾ, ਉਹਦੇ ਤੇ ਬਹੁਤ ਹਾਸਾ ਨਿਕਲਦਾ ਕਿ ਗੱਲ ਕਿੱਥੇ ਚੱਲ ਰਹੀ ਸੀ ਲੇਕਿਨ ਇੱਕਦਮ ਖਤਮ ਆ ਕੇ ਕਿੱਥੇ ਹੋਈ। ਤੇ ਕ੍ਰੀਏਟੀਵਿਟੀ ਬਹੁਤ ਜ਼ਰੂਰੀ ਹੈ ਇਹਨਾਂ ਚੀਜ਼ਾਂ ਨੂੰ ਸਕ੍ਰਿਪਟ ਲਿਖਣ ਦੇ ਲਈ ਜਾਂ ਇਹਨਾਂ ਚੀਜ਼ਾਂ ਨੂੰ ਕ੍ਰੀਏਟ ਕਰਨ ਲਈ। ਉਹ ਤੁਹਾਡਾ ਮਾਈਂਡ ਚੱਲਦਾ ਹੈ ਜਾਂ ਭਾਜੀ ਦਾ ਚੱਲਦਾ ਹੈ?
ਹਾਂ, ਐਕਚੁਅਲੀ ਉਹ ਦੋਨਾਂ ਦਾ ਹੀ ਚੱਲਦਾ ਹੈ, ਬਟ ਜ਼ਿਆਦਾ ਰੋਲ ਇਹਨਾਂ ਦਾ ਹੀ ਹੁੰਦਾ ਆ। ਤੇ ਯੂਜ਼ੂਅਲੀ ਆਪਾਂ ਆਹੀ ਕੰਟੈਂਟ ਕ੍ਰੀਏਟ ਕਰਦੇ ਹਾਂ, ਜਿਵੇਂ ਫੈਮਿਲੀ ਦਾ ਹੁੰਦਾ ਆ, ਹਰ ਇੱਕ ਘਰ 'ਚ ਉਹੀ ਚੀਜ਼ਾਂ ਚੱਲਦੀਆਂ ਨੇ। ਬਟ ਯਾ, ਮੈਂ ਆਈਡੀਆ ਦੇ ਦਿੰਦੀ ਹਾਂ ਥੋੜ੍ਹਾ ਬਹੁਤ, ਬਟ ਮੇਨ ਕਨਸੈਪਟ ਇਹਨਾਂ ਦਾ ਹੀ ਹੁੰਦਾ ਆ।
ਤੇ ਜੇ ਸ਼ੋਅ ਦੀ ਗੱਲ ਕਰੀਏ, ਸ਼ਨੀਵਾਰ ਨੂੰ ਹੋਣ ਜਾ ਰਿਹਾ, ਤੇ ਦਰਸ਼ਕਾਂ ਨੂੰ ਤੁਹਾਡਾ ਕੀ ਮੈਸੇਜ ਹੈ? ਜੋ ਤੁਹਾਡੇ ਫੈਨਸ ਨੇ, ਜੋ ਤੁਹਾਡੇ ਫਾਲੋਅਰਸ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਪੇਜ ਤੋਂ, ਆਪਣੇ ਚਿਹਰੇ ਰਾਹੀਂ, ਆਪਣੇ ਮੁਖ ਰਾਹੀਂ, ਕਿ ਇਸ ਸ਼ੋਅ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਐਕਚੁਅਲੀ ਗੁਰਨਾਮ ਭੁੱਲਰ ਮੇਰੇ one of the favourite singer ਤੇ ਐਕਟਰ ਨੇ, ਤੇ ਮੈਂ am very very excited, ਤੇ ਮੈਂ ਸਾਰਿਆਂ ਨੂੰ ਆਹੀ ਦੱਸਣਾ ਚਾਹੂੰਗੀ ਕਿ ਤੁਸੀਂ ਸ਼ੋਅ ਤੇ ਜ਼ਰੂਰ ਆਇਓ ਤੇ will enjoy.
ਤੁਹਾਡੇ ਕੀ ਵਿਚਾਰ ਭਾਜੀ?
ਸਾਡਾ ਵਿਚਾਰ ਇਹ ਹੈ ਜੀ ਭਾਈ, ਜਦੋਂ ਸਾਡਾ ਵਿਆਹ ਹੋਇਆ ਨਾ, ਗੁਰਨਾਮ ਭੁੱਲਰ ਦੀ ਮੂਵੀ ਆਈ ਸੀਗੀ ਸੁਰਖੀ ਬਿੰਦੀ।
ਸੁਰਖੀ ਬਿੰਦੀ।
ਤੇ ਜਦوں ਅਸੀਂ دوناں ਨੇ ਇਕੱਠੇ ਪਹਿਲੀ ਮੂਵੀ ਦੇਖੀ, ਉਹੀ ਦੇਖੀ। ਜੀ। ਉਸ ਦਿਨ ਤੋਂ ਬਾਅਦ ਇਹਨਾਂ ਦੇ ਦਿਮਾਗ 'ਚ ਗੁਰਨਾਮ ਭੁੱਲਰ ਇੱਦਾਂ ਕਲਿੱਕ ਹੋਇਆ, ਮਤਲਬ ਕੋਈ ਵੀ ਮੂਵੀ ਆਵੇ, ਕੋਈ ਵੀ ਉਹਨਾਂ ਦਾ ਸ਼ੋਅ ਹੋਵੇ, ਲਾਸਟ ਟਾਈਮ ਵੀ ਸ਼ੋਅ ਹੋਇਆ ਸੀ ਮੈਲਬਰਨ, ਅਸੀਂ ਜ਼ਰੂਰ ਗਏ ਸੀ ਤੇ ਬੜਾ ਇੰਜੋਏ, ਇੱਕ ਅਲੱਗ ਜਿਹੀ ਖਿੱਚ ਆ ਉਹਨਾਂ ਦੀ ਸਿੰਗਿੰਗ ਦੇ ਵਿੱਚ ਵੀ ਤੇ ਐਕਟਿੰਗ ਦੇ ਵਿੱਚ ਵੀ। ਜੀ, ਜੀ। ਬੜਾ ਮਤਲਬ ਕਿ ਸਾਨੂੰ ਲੱਗਿਆ ਕਿ ਬਈ ਹਰ ਇੱਕ ਨੂੰ ਇਹੀ ਉਹ ਗੁਜ਼ਾਰਿਸ਼ ਕਰਦੇ ਹਾਂ ਕਿ ਜਦੋਂ ਤੁਸੀਂ ਆਓ ਤੇ ਜ਼ਰੂਰ ਇੰਜੋਏ ਜ਼ਰੂਰ ਕਰੋਗੇ ਤੁਸੀਂ, ਕਿਉਂਕਿ ਅਸੀਂ ਲਾਸਟ ਟਾਈਮ ਬੜਾ ਇੰਜੋਏ ਕੀਤਾ ਸੀਗਾ ਤੇ ਤੁਹਾਨੂੰ ਸਾਰਿਆਂ ਨੂੰ ਵੀ ਇਹੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਆਇਓ ਜ਼ਰੂਰ ਤੇ ਦੇਖਿਓ, ਤੁਸੀਂ ਇੰਜੋਏ ਪੱਕਾ ਕਰਨਾ ਉੱਥੇ।
ਤੇ ਜਿੱਦਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਤੋਂ ਕਲਾਕਾਰ ਫੇਮਸ ਹੁੰਦੇ ਆ ਔਰ ਉਹਨਾਂ ਨੂੰ ਫਿਲਮ ਪ੍ਰੋਡਿਊਸਰ, ਡਾਇਰੈਕਟਰ ਅਪਰੋਚ ਕਰਦੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਅਗਰ, I don't know ਕਿ ਤੁਹਾਨੂੰ ਕਿਸੇ ਨੇ ਅਪਰੋਚ ਕੀਤਾ, ਨਹੀਂ ਕੀਤਾ, ਆਉਣ ਵਾਲੇ ਟਾਈਮ ਦੇ ਵਿੱਚ ਅਗਰ ਕੋਈ ਤੁਹਾਨੂੰ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਦਾ, ਕਿਉਂਕਿ ਮੈਲਬਰਨ ਦੇ ਵਿੱਚ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ ਔਰ ਇੱਕ ਆਲਰੇਡੀ ਫਿਲਮ ਰਿਲੀਜ਼ ਵੀ ਹੋ ਚੁੱਕੀ ਹੈ, ਔਰ ਅਗਰ ਤੁਹਾਨੂੰ ਮੌਕਾ ਮਿਲਦਾ ਕਿ ਤੁਸੀਂ ਕੰਮ ਕਰਨਾ ਚਾਹੋਗੇ ਜਾਂ ਕੀ ਵਿਚਾਰ ਨੇ ਤੁਹਾਡੇ?
ਐਕਚੁਅਲੀ ਬਹੁਤ ਸਾਰੇ ਆਉਂਦੇ ਨੇ ਹਜੇ ਵੀ, ਬਟ ਸਾਡਾ ਥੋੜ੍ਹਾ ਮੇਨ ਫੋਕਸ ਇਹਦੇ ਤੇ ਨਹੀਂ ਹੈਗਾ ਹਜੇ। ਸਾਡੀ ਲਾਈਕ ਆਪਣਾ ਜੋਬਸ ਤੇ ਹੋਰ ਕੰਮ ਵੀ ਹੁੰਦੇ ਨੇ ਤੇ ਅਸੀਂ ਹਜੇ ਪ੍ਰਾਇਓਰਿਟੀ ਨਹੀਂ ਦਿੰਦੇ ਇਸ ਚੀਜ਼ ਨੂੰ, ਬਟ ਹਾਂ, ਹੁਣ ਫਿਊਚਰ 'ਚ ਕੁਝ ਵੀ ਹੋ ਸਕਦਾ ਆ।
ਜੀ, ਫਿਊਚਰ ਦਾ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ, ਬੰਦੇ ਦਾ ਮਾਈਂਡ ਕਦੇ ਵੀ ਚੇਂਜ ਹੋ ਸਕਦਾ ਹੈ। ਔਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਟੀਵੀ ਆਸਟ੍ਰੇਲੀਆ ਨਾਲ ਜੁੜੇ ਔਰ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੁਹਾਨੂੰ ਤੁਹਾਡੇ ਫਿਊਚਰ ਬਾਰੇ। ਕਿਸੇ ਹੋਰ ਇਵੈਂਟ 'ਚ ਦੁਬਾਰਾ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਹੋਏਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you.
Thank you.
ਸੋ ਦੋਸਤੋ, ਇਹ ਸਨ Mr and Mrs Kaindal, famous ਚਿਹਰਾ ਹੈ ਸੋਸ਼ਲ ਮੀਡੀਆ ਦੇ ਉੱਤੇ। ਇੰਸਟਾਗ੍ਰਾਮ, ਫੇਸਬੁੱਕ, ਟਿਕਟੋਕ ਦੇ ਉੱਤੇ ਤੁਸੀਂ ਇਹਨਾਂ ਨੂੰ ਫੋਲੋ ਕਰ ਸਕਦੇ ਹੋ। ਅਗਰ ਤੁਸੀਂ ਥੱਕ ਹਾਰ ਕੇ ਕੰਮ ਤੋਂ ਆਉਂਦੇ ਹੋ, ਹੱਸਣਾ ਹਸਾਉਣਾ ਚਾਹੁੰਦੇ ਹੋ, ਤੇ ਇਹਨਾਂ ਦੇ ਵੀਡੀਓ ਦੇਖ ਕੇ ਤੁਸੀਂ ਆਪਣੀ ਥਕਾਵਟ ਉਤਾਰ ਸਕਦੇ ਹੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਟੀਵੀ ਆਸਟ੍ਰੇਲੀਆ ਨਾਲ ਜੁੜੇ ਔਰ ਅਗਲੇ ਕਿਸੇ ਚਿਹਰੇ ਨਾਲ ਦੁਬਾਰਾ ਤੁਹਾਡੇ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੁੰਦੇ ਹਾਂ। ਦੇਖਦੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ। Thank you.